ਕਿਹੜੀ ਜਨਾਨੀ ਭਲਾ, ਕਿਹੜੀ ਜਨਾਨੀ? ਇਹ ਮਾੜੀ ਜਨਾਨੀ ਕਹਿ ਕੇ ਆਪਣੇ ਵੱਲ ਨੂੰ ਕਾਹਤੇ ਹੱਥ ਕਰੀ ਜਾਂਦੀ ਆ?
ਕਮਾਲ ਹੋ ਗਈ।
ਇਹਦੇ ਸਿਸਟਮ 'ਚ ਨਾ ਥੋੜਾ ਜਿਹਾ ਗਲਿਚ ਆਇਆ ਲੱਗਦਾ ਮੈਨੂੰ। ਕਦੇ ਇਹ ਬੁਲਟ 'ਤੇ ਬਹਿ ਕੇ ਕਹਿਣ ਲੱਗ ਜਾਂਦੀ ਆ ਮੈਂ ਬੁਲਟ ਤੇ ਨਹੀਂ ਬਹਿਣਾ ਹੈਗਾ, ਹੁਣ ਆਹ ਲੱਛਣ ਕਰੀ ਜਾਂਦੀ ਆ। ਇਹਨਾਂ ਨੂੰ ਸਮਝ ਹੀ ਨਹੀਂ ਲੱਗਦੀ ਮੈਨੂੰ ਤਾਂ।
Women.
ਮੈਨੂੰ ਤਾਂ ਇਦਾਂ ਸੀਗਾ ਜਿੱਦਾਂ ਉਲਕਾ ਪਿੰਡ ਡਿੱਗਣ ਨਾਲ ਡਾਇਨਾਸੌਰ ਖਤਮ ਹੋਏ ਸੀਗੇ ਦੁਨੀਆ ਤੋਂ, ਇਹ ਵੀ ਟਿਕਟੌਕ ਤੋਂ ਬਾਅਦ ਖਤਮ ਹੋ ਗਏ, ਵਾਈਪ ਆਊਟ ਹੋ ਗਏ ਜਮ। ਪਰ ਨਹੀਂ, ਇਹ ਆਪਣੀ ਲੈਗੇਸੀ ਕਾਇਮ ਰੱਖਦੇ। ਪਹਿਲਾਂ ਇਦਾਂ ਦੀ ਇੱਕ ਹੋਰ ਹੁੰਦੀ ਸੀਗੀ, ਉਹ ਅਸ਼ਲੀਨ ਨਾਮ ਸੀ ਜਿਹਦਾ ਨਾ, ਇਦਾਂ ਦੀ ਲੱਗਦੀ ਸੀ ਸੇਮ ਉਹ। ਮੇਰੀ ਤਾਂ ਮਾਨ ਸਰਕਾਰ ਨੂੰ ਇਹੀ ਬੇਨਤੀ ਹੈ ਵੀ ਇਹਨਾਂ ਨੂੰ ਫੜ ਕੇ ਨਾ ਜਿੱਦਾਂ ਟੀਕਾਕਰਨ ਨਹੀਂ ਕਰਦੇ ਹੁੰਦੇ, ਇਦਾਂ ਦਾ ਝਟਕਾਕਰਨ ਕਰੋ।
ਅਰੇ ਕਹਿਣਾ ਕੀ ਚਾਹਤੇ ਹੋ?
ਇਹਨਾਂ ਨੂੰ ਝਟਕੇ ਝੁਟਕੇ ਲਵਾਓ ਬਿਜਲੀ ਦੇ, ਤਾਂ ਲੋਟ ਆਉਣਾ ਇਹਨਾਂ ਨੇ।
ਇਹ ਗੈਪ ਘੱਟ ਦਿਆ ਕਰ।
ਇਹਨਾਂ ਦਾ ਨਹੀਂ ਕੰਮ ਬਹੁਤ ਹਿੱਲਿਆ ਹੋਇਆ ਗੋਬਿੰਦੇ ਗੁੰਦੇ ਹੋਣੇ। ਇਹ ਜਿੰਨਾ ਸਾਰੇ ਹੀ ਲੁੰਗ ਲਾਣਾ ਇਹਨਾਂ ਨੂੰ ਚੱਕ ਕੇ ਇੱਕ ਵਾਰ ਝਟਕੇ ਲਵਾਓ ਇਹਨਾਂ ਦੇ ਚੰਗੀ ਤਰ੍ਹਾਂ ਬਿਜਲੀ ਦੇ।
ਰੋਜ਼ ਦੀ ਕਿਚ ਕਿਚ ਮਚਾਓ ਮਕਾਓ ਯਾਰ ਇਹ।
ਬਾਕੀ ਲਗੌੜ ਜੀ ਨੂੰ ਵੀ ਬੇਨਤੀ ਹੈ, ਇਹਨਾਂ ਦੇ ਕਮੈਂਟ ਬਾਕਸ 'ਚ ਜਾ ਕੇ ਆਹ ਨਾਈਸ ਜੀ ਅੱਤ ਜੀ ਗਾਡਰ ਜੀ ਘੱਟ ਕਰਿਆ ਕਰੋ।
ਬੇਸ਼ਰਮੋ, ਪੂਰਾ ਅਕਲ ਕਰ ਲਓ
ਤੇ ਕੋਈ ਚੱਜ ਦਾ ਕੰਮ ਕਰਿਆ ਕਰੋ। ਬਾਕੀ ਲਾਸਟ ਅਸੀਂ ਇੱਕੋ ਗੱਲ ਕਹਾਂਗੇ,
ਆਪਾਂ ਬੇਵਕੂਫ ਨਾ ਬਣੀਏ, ਆਪਾਂ ਫੁੱਦੂ ਨਾ ਬਣੀਏ।
ਇਹ ਸਾਡੀ ਜਿਹੜੀ ਟੀਮ ਹੈ, ਨੌਜਵਾਨਾਂ ਦੀ ਟੀਮ ਹੈ, ਇਹ ਕਰੰਟ ਆ ਪੂਰਾ ਸਾਡੇ।